ਲੈਂਡ ਪੂਲਿੰਗ ਨੂੰ ਲੈ ਕੇ ਪੰਜਾਬ ਦੇ ਅੰਦਰ ਵੱਡਾ ਘਮਸਾਨ ਮੱਚਿਆ ਹੋਇਆ ਹੈ। ਹਾਈ ਕੋਰਟ ਨੇ 4 ਹਫ਼ਤਿਆਂ ਲਈ ਇਸ ਪਾਲਿਸੀ ਤੇ ਸਟੇ ਲਗਾ ਦਿੱਤੀ ਹੈ।
7 ਅਗਸਤ ਦਾ ਦਿਨ ਮਿੱਥਿਆ ਗਿਆ ਸੀ ਕਿ ਭਾਰਤ ਦੇ ਉੱਪਰ ਟੈਰਿਫ ਹੈ ਜਿਹੜਾ ਲਗਾ ਦਿੱਤਾ ਜਾਵੇਗਾ। ਕਿਵੇਂ ਦੇਖਦੇ ਹੋ ਟਰੰਪ ਦੇ ਇਸ ਫੈਸਲੇ ਨੂੰ, ਭਾਰਤ ਤੇ ਕਿਵੇਂ ਦਾ ਅਸਰ ਪਏਗਾ?
ਉਹ ਸਾਂਝ ਕਿਉਂ ਟੁੱਟੀ? ਕਿਸਾਨਾਂ ਕਰਕੇ ਟੁੱਟੀ। ਜਿੰਨੀ ਵੱਡੀ ਕੀਮਤ ਚੁਕਾਉਣੀ ਪਏ ਮੈਂ ਚੁਕਾਉਣ ਲਈ ਤਿਆਰ ਹਾਂ, ਪਰ ਮੈਂ ਦੇਸ਼ ਦੇ ਕਿਸਾਨਾਂ ਦੇ ਨਾਲ ਖੜ੍ਹਾ ਹਾਂ। ਟਰੰਪ ਇੱਕ ਪਾਸੇ ਆ, ਭਾਰਤ ਇੱਕ ਪਾਸੇ ਹੈ। ਵਿਜੀਲੈਂਸ ਵਾਲੇ ਉਹਨਾਂ ਤੋਂ ਪੁੱਛਗਿੱਛ ਕਰਨ ਆਏ ਸੀ ਜਾਂ ਪੁੱਛਗਿੱਛ ਕਰ ਰਹੇ ਸੀ, ਉਹਨਾਂ ਦੇ ਕੰਮ 'ਚ ਰੁਕਾਵਟ ਪਾਈ ਗਈ, ਮੁਸ਼ਕਲਾਂ ਖੜ੍ਹੀਆਂ ਕੀਤੀਆਂ ਗਈਆਂ। ਉਸ ਨੂੰ ਲੈ ਕੇ ਇੱਕ ਨਵੀਂ FIR, ਜਾਣੀ ਸੁਖਬੀਰ ਬਾਦਲ ਨੇ ਇਹ ਵੀ ਐਲਾਨ ਕੀਤਾ ਕਿ ਜਿਹੜੀਆਂ ਵੀ ਜ਼ਿਆਦਤੀਆਂ, ਉਹਨਾਂ ਜ਼ਿਆਦਤੀਆਂ ਦੇ ਖਿਲਾਫ akalidal, ਚਾਹੇ ਬਿਕਰਮ ਮਜੀਠੀਆ ਨਾਲ ਹੋ ਰਹੀ ਹੈ ਜਾਂ ਹੋਰਾਂ ਨਾਲ ਹੋ ਰਹੀ ਹੈ, akalidal ਡਟ ਕੇ ਜਿਹੜਾ ਹੈਗਾ aamadmiparty ਦੀ ਸਰਕਾਰ ਦੀਆਂ ਜ਼ਿਆਦਤੀਆਂ ਦੇ ਖਿਲਾਫ ਖੜ੍ਹਾ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਟਰੰਪ ਦੇ ਉਸ ਫੈਸਲੇ ਦੀ ਜਿਸ ਨਾਲ ਸਾਰੇ ਹੀ ਭਾਰਤ ਦੇ ਵਿੱਚ ਇਸ ਸਮੇਂ ਘਬਰਾਹਟ ਛਿੜੀ ਹੋਈ ਹੈ। ਪ੍ਰਧਾਨ ਮੰਤਰੀ modi ਤੋਂ ਲੈ ਕੇ ਹਰ ਇੱਕ ਕਿਸਾਨ ਤੱਕ ਹੈ ਜਿਹੜਾ ਚਿੰਤਿਤ ਹੈ, ਕਿਉਂਕਿ 50% ਟੈਰਿਫ ਦੇ ਚਰਚੇ ਸੀ ਜੋ ਉਸ ਨੂੰ ਅਮਲੀ ਜਾਮਾ ਪਹਿਨਾਇਆ ਜਾ ਰਿਹਾ। ਅਜਿਹੇ ਦੇ ਵਿੱਚ ਗੱਲ ਲੈਂਡ ਪੂਲਿੰਗ ਨੀਤੀ ਦੀ ਵੀ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਪਰਮ ਮਿਹਰਬਾਨੀ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੀ
ਅਹਿਮ ਮੁੱਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਟਰੰਪ ਦੇ ਫੈਸਲੇ ਦੀ ਕਰਾਂਗੇ ਅੱਜ, ਕਿਉਂਕਿ 7 ਅਗਸਤ ਦਾ ਦਿਨ ਮਿੱਥਿਆ ਗਿਆ ਸੀ ਕਿ ਭਾਰਤ ਦੇ ਉੱਪਰ ਟੈਰਿਫ ਹੈ ਜਿਹੜਾ ਲਗਾ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਅੱਜ ਪ੍ਰਧਾਨ ਮੰਤਰੀ modi ਨੇ ਜਿਹੜੇ ਉਹ ਵੀ ਕਿਸਾਨਾਂ ਦੇ ਨਾਲ ਮੀਡੀਆ ਦੇ ਜ਼ਰੀਏ ਮੁਖਾਤਬ ਹੋਏ ਨੇ। ਉਹ ਕਹਿੰਦੇ ਕਿ ਫਿਕਰ ਨਾ ਕਰਨ, ਮੈਂ ਕਿਸਾਨਾਂ ਦੇ ਨਾਲ ਖੜ੍ਹਾ। ਹਾਲਾਂਕਿ ਕਿਸਾਨ ਲੀਡਰ ਇਸ ਫੈਸਲੇ ਦਾ ਸਵਾਗਤ ਤਾਂ ਕਰ ਰਹੇ ਨੇ, ਪਰ ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਉਹ ਸੱਚਮੁੱਚ ਖੜਨ, ਨਾ ਸਿਰਫ ਗੱਲਾਂ ਦੇ ਜ਼ਰੀਏ। ਕਿਵੇਂ ਦੇਖਦੇ ਹੋ ਟਰੰਪ ਦੇ ਇਸ ਫੈਸਲੇ ਨੂੰ, ਭਾਰਤ ਤੇ ਕਿਵੇਂ ਦਾ ਅਸਰ ਪਏਗਾ?
ਦੇਖੋ, ਆਪਾਂ ਭਾਰਤ ਦੀ ਗੱਲ ਤਾਂ ਕਰਦੇ ਹਾਂ, ਪਰ ਜਿੱਦਾਂ ਕਿਸਾਨਾਂ ਦੀ ਗੱਲ ਤੁਸੀਂ ਕੀਤੀ ਹੈ, ਸਭ ਤੋਂ ਪਹਿਲਾਂ ਮੈਂ ਕਿਸਾਨਾਂ ਦੀ ਗੱਲ ਕਰਨੀ ਚਾਹਾਂਗਾ। ਕਿਆ ਕਮਾਲ ਹੋਈ ਹੈ ਕਿ ਜਿਹੜਾ ਕਿਸਾਨ ਆਪਾਂ ਅਕਸਰ ਮੀਡੀਆ 'ਚ ਦਿਖਾਉਂਦੇ ਹਾਂ ਵੀ ਕਿੱਦਾਂ ਜੀ ਖੇਤਾਂ 'ਚ ਕੰਮ ਕਰ ਰਿਹਾ ਹੈ, ਕਹੀ ਮੋਢੇ 'ਤੇ ਰੱਖੀ ਹੈ, ਕਦੇ ਆਪਣਾ ਖੇਤ 'ਚੋਂ ਘਾਹ ਕੱਢ ਰਿਹਾ, ਕਦੇ ਫਸਲਾਂ ਕੱਟ ਰਿਹਾ। ਉਸ ਕਿਸਾਨ ਨੇ ਅਮਰੀਕਾ ਦੇ ਰਾਸ਼ਟਰਪਤੀ ਤੱਕ ਨੂੰ ਹਿਲਾ ਕੇ ਰੱਖ ਦਿੱਤਾ।
ਜੀ।
ਦੇਖੋ, ਦੋ ਵੱਡੀਆਂ ਗੱਲਾਂ ਹੋਈਆਂ, ਮੈਂ ਦਰਸ਼ਕਾਂ ਨਾਲ ਜ਼ਰੂਰ ਇਹ ਗੱਲ ਸਾਂਝੀ ਕਰਨੀ ਚਾਹਾਂਗਾ ਕਿ ਕਿਸਾਨਾਂ ਨੇ ਕੀ ਕਰ ਦਿੱਤਾ। ਇਹ ਦੇਸ਼ ਦੇ ਅੰਦਰ ਤਿੰਨ ਖੇਤੀ ਕਾਨੂੰਨ ਆਏ। ਇਸੇ ਪ੍ਰਧਾਨ ਮੰਤਰੀ ਨੇ ਜਿਸਦਾ ਜ਼ਿਕਰ ਕਰ ਰਹੇ ਹਾਂ ਆਪਾਂ, ਉਹਨਾਂ ਨੇ ਕਿਹਾ ਕਿ ਦੇਸ਼ ਦੇ ਹਿੱਤ ਵਿੱਚ ਹੈ, ਕਿਸਾਨਾਂ ਦੇ ਹਿੱਤ 'ਚ ਹੈ, ਕਾਨੂੰਨ ਨਹੀਂ ਬਦਲੇ ਜਾਣਗੇ। ਕਿਸਾਨਾਂ ਨੇ ਕਿਹਾ ਸਾਨੂੰ ਇਹ ਕਾਨੂੰਨ ਪ੍ਰਵਾਨ ਨਹੀਂ ਹੈ। ਲੰਬਾ ਅੰਦੋਲਨ, ਜਦੋਜਹਿਦ, ਆਖਰ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਝੁਕਣਾ ਪਿਆ ਔਰ ਕਾਨੂੰਨ ਬਦਲੇ ਗਏ।
ਤੇ ਇਹਦੇ ਨਾਲ ਜੁੜੀ ਵੀ ਗੱਲ, ਕਿਉਂਕਿ ਆਪਾਂ ਪੰਜਾਬ ਨਾਲ ਸੰਬੰਧ ਰੱਖਦੇ ਹਾਂ, ਸਾਰੇ ਜਿਹੜੇ ਸੁਣ ਰਹੇ ਆ, ਦੇਖ ਰਹੇ ਆ, ਸ਼੍ਰੋਮਣੀ akalidal ਕੇਂਦਰ ਸਰਕਾਰ ਦੇ ਵਿੱਚ ਕਿਉਂ ਬਾਹਰ ਆਇਆ, ਕਿਉਂ ਭਾਜਪਾ ਨਾਲ ਸਮਝੌਤਾ ਟੁੱਟਿਆ? ਕਿਸਾਨੀ ਮੁੱਦੇ ਨੂੰ ਲੈ ਕੇ ਕਹਿੰਦੇ ਕਿਸਾਨੀ ਦੇ ਨਾਲ ਖੜਾਂਗੇ ਅਸੀਂ, ਕਿਸਾਨੀ ਦੇ ਖਿਲਾਫ ਨਹੀਂ ਜਾ ਸਕਦੇ। ਪਹਿਲੀ ਵਾਰੀ ਇੱਕ ਵੱਡਾ ਝਟਕਾ ਕਿਸਾਨਾਂ ਨੂੰ ਦਿੱਤਾ। ਰਾਜਸੀ ਤੌਰ ਤੇ ਜਿਹੜੀ ਧਿਰ ਪੰਜਾਬ ਦੀ ਵੱਡੀ ਧਿਰ ਸੀ ਜਿਹੜੀ, ਉਹ ਕੇਂਦਰ 'ਚ ਨਾਲ ਖੜੀ ਸੀ, ਉਹਨਾਂ ਨੇ ਉਹਨਾਂ ਨਾਲ ਦੋਸਤੀ ਛੱਡਤੀ, ਕਹਿੰਦੇ ਨੇ ਅਸੀਂ ਕਿਸਾਨਾਂ ਦੇ ਨਾਲ ਖੜਾਂਗੇ। ਹੁਣ ਕੌਮਾਂਤਰੀ ਪੱਧਰ ਦੀ ਗੱਲ ਕਰਦੇ ਹਾਂ, ਦੇਖੋ ਕਿਆ ਕਮਾਲ ਹੋਈ ਹੈ। ਪ੍ਰਧਾਨ ਮੰਤਰੀ ਨਰਿੰਦਰ modi ਤੇ ਅਮਰੀਕਨ ਰਾਸ਼ਟਰਪਤੀ ਟਰੰਪ, ਦੋਨਾਂ ਦੀ ਸਾਂਝ ਦੀਆਂ ਗੱਲਾਂ ਦੁਨੀਆ ਭਰ 'ਚ।
ਜੀ
ਅਸੀਂ ਵੀ ਇਹ ਗੱਲ ਕਹਿੰਦੇ ਨਹੀਂ ਥੱਕਦੇ ਕਿ ਪ੍ਰਧਾਨ ਮੰਤਰੀ modi ਤੇ ਅਮਰੀਕਨ ਰਾਸ਼ਟਰਪਤੀ ਟਰੰਪ ਦੀ ਜਿਹੜੀ ਸਾਂਝ ਹੈ, ਕਿਆ ਕਮਾਲ ਹੈ ਇੱਕ ਦੂਜੇ ਨਾਲ।
ਜੀ।
ਉਹ ਸਾਂਝ ਕਿਉਂ ਟੁੱਟੀ? ਕਿਸਾਨਾਂ ਕਰਕੇ ਟੁੱਟੀ। ਕਿਸਾਨਾਂ ਨੇ ਦੂਜੀ ਵਾਰੀ ਕਰਕੇ ਦਿਖਾਤਾ ਕਿ ਜਿਹੜਾ ਸਾਡੇ ਨਾਲ ਖੜੇਗਾ ਉਹੀ ਰਾਜਨੀਤੀ 'ਚ ਜਿਉਂਦਾ ਰਹਿ ਸਕਦਾ, ਜੇ ਸਾਡੇ ਨਾਲ ਨਹੀਂ ਖੜੋਗੇ ਤਾਂ ਰਾਜਨੀਤੀ 'ਚ ਜਿਉਂਦੇ ਵੀ ਨਹੀਂ ਰਹੋਗੇ। ਪ੍ਰਧਾਨ ਮੰਤਰੀ ਨਰਿੰਦਰ modi ਨੂੰ ਫੈਸਲਾ ਕਰਨਾ ਪਿਆ ਕਿ ਟਰੰਪ ਜਾਂ ਕਿਸਾਨਾਂ 'ਚੋਂ ਕਿਸ ਦੀ ਚੋਣ ਕਰਨੀ ਹੈ। ਪ੍ਰਧਾਨ ਮੰਤਰੀ ਨਰਿੰਦਰ modi ਨੇ ਬੜਾ ਅਹਿਮ ਫੈਸਲਾ ਲਿਆ। ਉਹ ਕਹਿੰਦਾ ਮੈਨੂੰ ਟਰੰਪ ਨਹੀਂ ਚਾਹੀਦਾ, ਮੈਨੂੰ ਕਿਸਾਨ ਚਾਹੀਦੇ ਹੈ।
ਹੂੰ।
ਜਦੋਂ ਆਪਾਂ ਜਿਸ ਬਿਆਨ ਦੀ ਗੱਲ ਕਰ ਰਹੇ ਹਾਂ, ਪ੍ਰਧਾਨ ਮੰਤਰੀ ਨੇ ਸਾਫ਼ ਤੌਰ ਤੇ ਕਿਹਾ ਕਿ ਮੈਨੂੰ ਜਿੰਨੀ ਵੱਡੀ ਕੀਮਤ ਚੁਕਾਉਣੀ ਪਏ ਮੈਂ ਚੁਕਾਉਣ ਲਈ ਤਿਆਰ ਹਾਂ, ਔਰ ਮੈਂ ਦੇਸ਼ ਦੇ ਕਿਸਾਨਾਂ ਦੇ ਨਾਲ ਖੜਾ ਹਾਂ। ਦੇਖੋ, ਬਿਆਨ ਤਾਂ ਦਿੱਤਾ ਨਾ, ਪ੍ਰਧਾਨ ਮੰਤਰੀ ਦਾ ਬਿਆਨ ਹੀ ਆਪਣੇ ਆਪ 'ਚ ਵੱਡੀ ਗੱਲ ਆ, ਉਹਦੇ ਤੇ ਟੀਕਾ ਟਿੱਪਣੀਆਂ ਹੁੰਦੀਆਂ ਰਹਿੰਦੀਆਂ, ਐਨਾਲਿਸਿਸ, ਕਿਸਾਨਾਂ ਆਗੂਆਂ ਦੀਆਂ ਗੱਲਾਂ, ਦੂਜੇ ਵਿਚਾਰਕਾਂ ਦੀਆਂ ਗੱਲਾਂ, ਪਰ ਪ੍ਰਧਾਨ ਮੰਤਰੀ ਦਾ ਕਹਿਣਾ ਕਿ ਮੈਂ ਦੇਸ਼ ਦੇ ਕਿਸਾਨਾਂ ਦੇ ਨਾਲ ਖੜਾ ਹਾਂ, ਤਾਂ ਉਹਨੇ ਟਰੰਪ ਤੇ ਕਿਸਾਨਾਂ ਚੋਂ ਇੱਕ ਦੀ ਚੋਣ ਕੀਤੀ, ਕਹਿੰਦੇ ਮੈਂ ਕਿਸਾਨਾਂ ਦੇ ਨਾਲ ਖੜਾ ਹਾਂ। ਦੂਜੀ ਗੱਲ ਦੇਖੋ, ਇੱਕ ਫੈਸਲਾ ਤਾਂ ਕਿਸਾਨਾਂ ਨੇ ਕਰਨਾ। ਜਦੋਂ ਇਹ ਗੱਲ ਕਹੀ ਜਾ ਰਹੀ ਤੇ ਮੈਂ ਸੁਣਨਾ ਸੀ ਵੱਡੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਮੀਡੀਆ ਵਾਲੇ ਮਿੱਤਰ ਨੂੰ ਪੁੱਛ ਰਹੇ ਕਿ ਜਿਹੜਾ ਫੈਸਲਾ ਆਇਆ ਜਾਂ ਟਿੱਪਣੀ ਕੀਤੀ ਹੈ ਪ੍ਰਧਾਨ ਮੰਤਰੀ ਨਰਿੰਦਰ modi ਨੇ, ਕੀ ਕਹੋਗੇ? ਤਾਂ ਉਹਨੇ ਕਿਹਾ ਇਹ ਜਿਹੜਾ ਬਿਆਨ ਦਿੱਤਾ ਗਿਆ ਚੰਗੀ ਗੱਲ ਹੈ।
ਜੀ
ਸੋ ਜਿਹੜਾ ਪ੍ਰਧਾਨ ਮੰਤਰੀ ਨੂੰ ਚੁਣਨਾ ਪਿਆ ਕਿ ਦੇਸ਼ ਦੇ ਕਿਸਾਨਾਂ ਦੇ ਨਾਲ ਖੜਨਗੇ, ਉਹਨਾਂ ਨੇ ਕਹੀ ਵੀ ਇਹ ਗੱਲ ਉਚੇਚੇ ਤੌਰ ਤੇ, ਕਹਿੰਦੇ ਜਿਹੜੇ ਇਸ ਮੁਲਕ ਦੇ ਮਛੇਰੇ ਹੈ, ਮੱਛੀਆਂ ਫੜਨ ਵਾਲੇ ਹੈ, ਮੱਛੀਆਂ ਦਾ ਕੰਮ ਧੰਦਾ ਕਰਨ ਵਾਲੇ ਹੈ, ਇੱਦਾਂ ਹੀ ਡੇਅਰੀ ਉਤਪਾਦਕ ਹੈ, ਕਿਸਾਨ ਹੈ, ਕਿਸਾਨੀ ਮੁੱਦਿਆਂ ਨਾਲ ਜਿਹੜੇ ਜੁੜੇ ਹੋਏ ਮਾਮਲੇ ਹੈ, ਉਹ ਸਾਰਿਆਂ ਲਈ ਬਹੁਤ ਵੱਡਾ ਝਟਕਾ ਸੀ।
ਜੀ।
ਦੇਸ਼ ਦੇ ਕਿਸਾਨਾਂ ਨੂੰ ਚਿੰਤਾ ਸੀ ਇਸ ਗੱਲ ਦੀ ਕਿ ਜੇ ਕਿਧਰੇ ਸਮਝੌਤਾ ਹੋ ਗਿਆ ਤਾਂ ਦੇਸ਼ ਦੇ ਕਿਸਾਨਾਂ ਦਾ ਕੀ ਬਣੇਗਾ, ਕਿਉਂਕਿ ਬਹੁਤ ਵੱਡੀਆਂ ਰਿਆਇਤਾਂ। ਹੁਣ ਟਰੰਪ ਦੇ ਜੋ ਹੱਥ 'ਚ ਸੀ, ਉਹਨੇ ਇੱਕਦਮ 25 ਤੋਂ 50% ਦੀ ਟੈਰਿਫ ਲਗਾਤਾ ਇੰਡੀਆ ਤੇ।
ਹੂੰ।
ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਦੁਨੀਆ ਭਰ ਜਿੰਨਾ ਵੀ ਟਰੰਪ ਨੇ ਕਿਸੇ ਟੈਰਿਫ ਲਗਾਇਆ ਹੈ ਤਾਂ ਭਾਰਤ 'ਚ ਸਭ ਤੋਂ ਵਧੇਰੇ ਹੋਏਗਾ, ਘੱਟ ਨਹੀਂ ਹੋਏਗਾ ਜੋ ਭਾਰਤ ਨਾਲ ਕੀਤੀ ਗਈ ਹੈ।
ਬਿਲਕੁਲ ਜੀ।
ਇੱਥੇ ਵੀ ਖੜਨ ਲਈ ਤਿਆਰ ਨਹੀਂ।
ਉਹ ਅੱਗੇ ਵੀ ਕਹਿ ਰਿਹਾ, ਕਿਸੇ ਆਪਣੇ ਵਰਗੇ ਪੱਤਰਕਾਰ ਨੇ ਉਸ ਨੂੰ ਪੁੱਛਿਆ ਕਿ ਇੰਨਾ ਵੱਡਾ ਟੈਰਿਫ ਜਿਹੜਾ ਭਾਰਤ ਦੇ ਉੱਤੇ ਲਗਾਇਆ 25 ਤੋਂ ਸਿੱਧੇ 50%, ਕਹਿੰਦਾ ਇਹ ਤਾਂ ਕੁਝ ਘੰਟਿਆਂ ਦੀ ਗੱਲ ਆ, ਹੋਰ ਦੇਖੋ ਮੈਂ ਕੀ ਕੀ ਕਰਦਾ। ਸੋ ਲਾਈਨ ਖਿੱਚੀ ਗਈ ਹੈ। ਹੁਣ ਟਰੰਪ ਇੱਕ ਪਾਸੇ ਆ, ਭਾਰਤ ਇੱਕ ਪਾਸੇ ਹੈ। ਸੋ ਮੁਲਕ ਦੇ ਪ੍ਰਧਾਨ ਮੰਤਰੀ ਨੇ ਸਪਸ਼ਟ ਇਹ ਸੁਨੇਹਾ ਦਿੱਤਾ ਹੈ ਕਿ ਅਸੀਂ ਦੇਸ਼ ਦੇ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਟਰੰਪ 50% ਲਾਵੇ, ਟਰੰਪ 60% ਲਾਵੇ, ਟਰੰਪ ਹੋਰ ਸਖਤੀਆਂ ਲਾਵੇ, ਤਾਂ ਹੁਣ ਭਾਰਤ ਤੇ ਅਮਰੀਕਾ ਇੱਕ ਦੂਜੇ ਦੇ ਬੇਸ਼ੱਕ ਕੂਟਨੀਤਿਕ ਸੰਬੰਧ ਬਣੇ ਹੋਏ ਤੇ ਬਣੇ ਹੀ ਰਹਿਣਗੇ, ਪਰ ਅਮਲੀ ਤੌਰ ਤੇ ਇੱਕ ਦੂਜੇ ਦੇ ਸਾਹਮਣੇ ਖੜ੍ਹੇ ਦਿਖਾਈ ਦੇ ਰਹੇ ਇਸ ਵੇਲੇ ਦੁਨੀਆ ਦੀਆਂ ਤਾਕਤਾਂ ਦੇ ਵੱਲੋਂ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਪੰਜਾਬ ਦੀ ਲੈਂਡ ਪੂਲਿੰਗ ਨੀਤੀ ਦੀ ਕਰਾਂਗੇ। ਅੱਜ ਹਾਈ ਕੋਰਟ ਦੇ ਵਿੱਚ ਵੀ ਪੰਜਾਬ ਸਰਕਾਰ ਦੇ ਵੱਲੋਂ ਜਵਾਬ ਦਾਖਲ ਕਰਨ ਦਾ ਦਿਨ ਸੀ, ਪਰ ਅਜਿਹੇ ਦੇ ਵਿੱਚ ਕਿਸਾਨ ਵੀ ਵੱਡੇ ਪੱਧਰ ਤੇ ਹੈ ਜਿਹੜੇ ਉਹ ਸੜਕਾਂ ਤੇ ਉਤਰੇ। ਅੱਜ ਇੱਕ ਮਹਾਪੰਚਾਇਤ ਦਾ ਆਯੋਜਨ ਹੈ ਜਿਹੜਾ ਉਹ ਲੁਧਿਆਣਾ ਵਿਖੇ ਕੀਤਾ ਗਿਆ। ਕਿਸਾਨਾਂ ਨੇ ਜਿਹੜਾ ਪਿਛਲਾ ਕਿਸਾਨੀ ਅੰਦੋਲਨ ਸੀ, ਚਾਹੇ ਉਹ ਪਹਿਲਾ ਸੀ, ਚਾਹੇ ਦੂਸਰਾ ਸੀ, ਚਾਹੇ ਹੋਰ ਬੜੇ ਤਰ੍ਹਾਂ ਦੀਆਂ, ਚਾਹੇ ਉਹ ਭਾਜਪਾ ਦੇ ਲੋਕਾਂ ਦਾ ਵਿਰੋਧ ਕਰਨਾ ਹੋਵੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਕੰਟੀਨਿਊ ਰੱਖਦੇ ਹੋਏ ਇੱਕ ਵਾਰ ਫਿਰ ਤੋਂ ਮੋਰਚਾ ਖੋਲ੍ਹ ਦਿੱਤਾ ਸਰਕਾਰ ਦੇ ਖਿਲਾਫ। ਕਿਸਾਨ ਕਹਿੰਦੇ ਜਿਹੜੀ ਚੀਜ਼ ਸਾਡੇ ਫਾਇਦੇ ਦੀ ਨਹੀਂ ਹੈ, ਅਸੀਂ ਉਹ ਕਿਸੇ ਵੀ ਤਰੀਕੇ ਬਰਦਾਸ਼ਤ ਨਹੀਂ ਕਰਾਂਗੇ। ਕਿਵੇਂ ਦੇਖਦੇ ਇਸ ਫੈਸਲੇ ਨੂੰ, ਕਿਉਂਕਿ ਇੱਕ ਵਾਰੀ ਵੱਡੇ ਲੀਡਰ ਨੇ ਜਿਹੜੇ ਕਿਸਾਨੀ ਲੀਡਰ, ਉਹ ਇੱਕ ਵਾਰੀ ਫਿਰ ਤੋਂ ਮੈਦਾਨ 'ਚ ਨੇ?
ਜੀ, ਲੈਂਡ ਪੂਲਿੰਗ ਨੂੰ ਲੈ ਕੇ ਪੰਜਾਬ ਦੇ ਅੰਦਰ ਵੱਡਾ ਘਮਸਾਨ ਮੱਚਿਆ ਹੋਇਆ ਹੈ। ਜਦੋਂ ਆਪਾਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਰਹੇ ਹਾਂ, ਦੇਖੋ ਵੱਡੀ ਗੱਲ ਹੈ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਅੱਜ ਇਹ ਕੇਸ ਲੱਗਿਆ ਹੋਇਆ ਸੀ, ਕੇਸ ਦੀ ਸੁਣਵਾਈ ਸੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਤਾਂ ਹਾਈ ਕੋਰਟ ਨੇ ਕੀ ਫੈਸਲਾ ਕੀਤਾ? ਹਾਈ ਕੋਰਟ ਨੇ 4 ਹਫ਼ਤਿਆਂ ਲਈ ਇਸ ਪਾਲਿਸੀ ਤੇ ਸਟੇ ਲਗਾ ਦਿੱਤੀ ਹੈ। ਇਸੇ ਦੌਰਾਨ ਜਿਹੜਾ ਕਿਸਾਨਾਂ ਦਾ ਵੱਡਾ ਅੰਦੋਲਨ, ਵੱਡਾ ਵਿਗਲ ਵੱਜ ਚੁੱਕਾ ਹੈ ਇਸ ਪਾਲਿਸੀ ਦੇ ਖਿਲਾਫ। ਹੁਣ 4 ਹਫ਼ਤਿਆਂ ਬਾਅਦ ਸਰਕਾਰ ਇਸ ਮਾਮਲੇ ਤੇ, ਕਿਉਂਕਿ ਆਰਜ਼ੀ ਤੌਰ ਤੇ ਸਟੇ ਲੱਗਿਆ, ਕੀ ਜਵਾਬ ਅਦਾਲਤ 'ਚ ਫਾਈਲ ਕਰੇਗੀ ਦੇਖਿਆ ਜਾਏਗਾ। ਪਰ ਇਹ ਕਿਹਾ ਜਾ ਸਕਦਾ ਹੈ ਕਿ ਫੌਰੀ ਤੌਰ ਤੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਮਾਨ ਸਰਕਾਰ ਵੱਲੋਂ ਤਿਆਰ ਕੀਤੀ ਗਈ ਸੀ, ਉਹਨੂੰ ਇੱਕ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ। ਔਰ ਇਹ 'ਚ ਮੁੱਦਾ ਦੇਖੋ, ਮੁੱਦਾ ਵੀ ਅਦਾਲਤ ਨੇ ਉਹੀ ਰੱਖਿਆ ਕਿ ਸਮਾਜਿਕ ਤੇ ਵਾਤਾਵਰਨ ਵੱਡਾ ਸਰੋਕਾਰ ਹੈ ਕੋਈ ਵੀ ਪਾਲਿਸੀ ਅਜਿਹੀ ਤਿਆਰ ਕਰਨ ਮੌਕੇ ਤੇ। aamadmiparty ਦੇ ਪ੍ਰਧਾਨ ਅਮਨ ਅਰੋੜਾ ਉਹਨਾਂ ਨੇ ਕਿਹਾ ਕਿ ਅਸੀਂ ਇਸ ਮੁੱਦੇ ਤੇ ਬੈਠ ਕੇ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਹਾਂ।
ਜੀ,
ਬਿਲਕੁਲ ਉਹੀ ਗੱਲ ਜਿਹੜੀ ਕਿਸੇ ਮੌਕੇ ਤੇ ਪ੍ਰਧਾਨ ਮੰਤਰੀ modi ਕਹਿੰਦੇ ਸੀ ਕਿ ਅਸੀਂ ਕਿਸਾਨਾਂ ਦੇ ਹਿੱਤ 'ਚ ਫੈਸਲਾ ਲਿਆ, ਇਸ ਕਰਕੇ ਤੇ ਨੂੰ ਬਦਲੇ ਨਹੀਂ ਜਾ ਸਕਦੇ। ਆਪ ਲਗਾਤਾਰ ਇਹ ਕਹਿੰਦੀ ਰਹੀ ਕਿ ਕਿਸਾਨਾਂ ਦੇ ਹਿੱਤ ਵਿੱਚ ਹੈ, ਕਿਸਾਨਾਂ ਦੇ ਭਲੇ ਲਈ ਹੈ, ਪੰਜਾਬ ਦੇ ਵਿਕਾਸ ਲਈ ਹੈ, ਕਿਸਾਨਾਂ ਦੇ ਵਿਕਾਸ ਲਈ ਹੈ ਜੋ ਨਵੀਂ ਲੈਂਡ ਪੂਲਿੰਗ ਪਾਲਿਸੀ ਆਈ ਹੈ।
ਪਰ ਹੁਣ ਪਹਿਲੀ ਵਾਰ ਇੱਕ ਵੱਡਾ ਬਿਆਨ ਕਿਸੇ ਹੋਰ ਵੱਲ ਨਹੀਂ, ਆਪ ਦੇ ਪ੍ਰਧਾਨ ਪੰਜਾਬ ਦੇ ਔਰ ਕੈਬਨਿਟ ਮੰਤਰੀ ਅਮਨ ਅਰੋੜਾ ਜ਼ਿੰਮੇਵਾਰ ਆਗੂ ਹੈ, ਉਹਨਾਂ ਨੇ ਕਿਹਾ ਕਿ ਮੈਂ ਗੱਲਬਾਤ ਕਰਨ ਦੇ ਲਈ ਅਸੀਂ ਤਿਆਰ ਹਾਂ। ਕਿਉਂ ਤਿਆਰ ਇਹਨਾਂ ਮੁੱਦਿਆਂ ਤੇ ਆਪਾਂ ਜਿੱਦਾਂ ਤੁਸੀਂ ਕਿਹਾ ਗੱਲ ਕਰ ਹੀ ਰਹੇ ਹਾਂ। ਸਥਿਤੀ ਕੀ ਬਣੀ ਹੈ ਪੰਜਾਬ ਦੀ? ਸਾਰੀਆਂ ਪੋਲੀਟੀਕਲ ਪਾਰਟੀਆਂ, congress ਵਿਰੋਧ ਕਰ ਰਹੀ ਹੈ, ਭਾਰਤੀ ਜਨਤਾ ਪਾਰਟੀ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਐਲਾਨ ਕਰਤਾ, ਜਿਹੜੀ ਭਾਜਪਾ ਬਾਰੇ ਕਿਹਾ ਜਾਂਦਾ ਸੀ ਜੀ ਕਿਸਾਨਾਂ ਦੇ ਖਿਲਾਫ ਹੈ। ਸਥਿਤੀਆਂ ਦੇਖੋ ਕਿਸ ਤਰ੍ਹਾਂ ਬਦਲਦੀਆਂ। ਆਪਾਂ ਸਲੂਟ ਕਰਦੇ ਹਾਂ ਕਿਸਾਨਾਂ ਨੂੰ ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਜੀ ਕਿਸਾਨ ਤਾਂ ਰੁਲ ਗਏ, ਕੋਈ ਕਹਿੰਦਾ ਜੀ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਤੁਰ ਗਏ, ਖੇਰੂ ਖੇਰੂ ਹੋ ਗਏ। ਸਾਡੇ ਵਰਗੇ ਜਿਹੜੇ ਐਨਾਲਿਸਿਸ ਕਰਨ ਵਾਲੇ ਉਹ ਵੀ ਕਹਿੰਦੇ ਸੀ ਜੀ ਹੁਣ ਤਾਂ ਖਿੰਡ ਗਏ। ਕਈ ਮੀਡੀਆ ਵਾਲਿਆਂ ਨੇ ਤਾਂ ਹੁੱਬ ਹੁੱਬ ਕੇ ਕਿਹਾ ਜੀ ਹੁਣ ਕਿਸਾਨਾਂ ਨੂੰ ਪੁੱਛਦਾ ਕੋਈ ਨਹੀਂ। ਉਹਨਾਂ ਹੀ ਕਿਸਾਨਾਂ ਨੇ ਫੇਰ ਇੱਕ ਸ਼ਕਤੀਸ਼ਾਲੀ ਧਿਰ ਦੇ ਤੌਰ ਤੇ ਆਪਣੇ ਆਪ ਉਭਾਰ ਲਿਆਂਦਾ ਮੁਲਕ ਦੇ ਅੰਦਰ, ਪੰਜਾਬ ਦੇ ਅੰਦਰ।
ਬਿਲਕੁਲ।
ਔਰ ਉਹੀ ਭਾਜਪਾ ਕਹਿ ਰਿਹਾ ਕਿ 17 ਅਗਸਤ ਤੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਯਾਤਰਾ ਚਲਾਵਾਂਗੇ ਕਿਸਾਨਾਂ ਦੇ ਹਿੱਤ ਵਿੱਚ ਕਿ ਜ਼ਮੀਨ ਕਿਸਾਨਾਂ ਦੀ ਨਹੀਂ ਲਈ ਜਾ ਸਕਦੀ।
ਹੂੰ
ਉਹੀ akalidal ਜਿਹੜਾ ਕੇਂਦਰ ਦੇ ਵਿੱਚ ਇੱਕ ਮੌਕੇ ਤੇ ਕਹਿੰਦਾ ਸੀ ਇਹ ਗੱਲ ਕਿ ਦੇਸ਼ ਦੇ ਲਈ, ਕਿਸਾਨਾਂ ਦੇ ਲਈ ਕਾਨੂੰਨ ਚੰਗੇ ਆ, ਤੇ ਉਹਨਾਂ ਨੇ ਦੋਸਤੀ ਛੱਡੀ, ਗੱਠਜੋੜ ਤੋੜਿਆ। ਉਹੀ akalidal ਦੇ ਪ੍ਰਧਾਨ sukhbirbadal ਐਲਾਨ ਕਰ ਰਿਹਾ ਅੱਜ ਬਕਾਇਦਾ ਆਪਣੀ ਪਾਰਟੀ ਦੀ ਮੀਟਿੰਗ ਕਰਨ ਤੋਂ ਬਾਅਦ, ਕਹਿੰਦੇ ਜੇ ਨੀਤੀ ਫੌਰੀ ਤੌਰ ਤੇ ਨਾ ਬਦਲੀ ਗਈ, 1 ਸਤੰਬਰ ਤੋਂ akalidal ਮੋਰਚਾ ਲਾਏਗਾ ਕਿ ਇੱਕ ਇੰਚ ਵੀ ਕਿਸਾਨਾਂ ਦੀ ਜ਼ਮੀਨ ਅਸੀਂ ਨਹੀਂ ਲੈਣ ਦਿਆਂਗੇ। ਜਿੱਥੋਂ ਤੱਕ ਸਵਾਲ ਹੈ ਕਿਸਾਨੀ ਅੰਦੋਲਨ ਦਾ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਲੁਧਿਆਣਾ ਦੇ ਪਿੰਡ ਹੈ ਜੋਧਾਂ, ਉੱਥੇ ਵੱਡੀ ਕਿਸਾਨ ਮਹਾਪੰਚਾਇਤ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਨੇ ਵੱਡਾ ਅੰਦੋਲਨ ਪਹਿਲਾਂ ਦਿੱਲੀ 'ਚ ਲੜਿਆ, ਫਿਰ ਸ਼ੰਭੂ ਦੇ ਖਨੌਰੀ ਬਾਰਡਰ ਤੇ ਲੜਿਆ, ਸਿਹਤ ਨਾਸਾਜ਼ ਹੋਣ ਦੇ ਬਾਵਜੂਦ ਵੀ ਅਜੇ ਵੀ ਲਲਕਾਰ ਮਾਰ ਰਹੇ ਆ ਕਿਸਾਨਾਂ ਦੇ ਹੱਕ ਦੇ ਵਿੱਚ। ਉਹਨਾਂ ਨੇ ਵੱਡੀ ਕਿਸਾਨ ਮਹਾਪੰਚਾਇਤ ਕਰਕੇ ਇੱਕੋ ਸੁਨੇਹਾ ਦਿੱਤਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਸਾਨੂੰ ਪ੍ਰਵਾਨ ਨਹੀਂ ਹੈ, ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦਿਆਂਗੇ। ਉਧਰ ਮਾਝੇ ਜਾ ਕੇ ਆਪਾਂ ਗੱਲ ਕਰੀਏ, ਸਰਵਣ ਸਿੰਘ ਪੰਧੇਰ ਉਹ ਵੀ ਆਪਣੇ ਸੈਂਕੜੇ ਹਜ਼ਾਰਾਂ ਵਰਕਰਾਂ ਦੇ ਨਾਲ ਝੰਡਾ ਚੁੱਕ ਕੇ, ਜਿੱਥੇ ਅਮਨ ਅਰੋੜਾ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਸੀ, ਉਹਦੇ ਨੇੜੇ ਤੇੜੇ ਪਹੁੰਚ ਗਏ, ਪ੍ਰੋਟੈਸਟ ਕੀਤਾ। ਗੱਲ ਉਹਨਾਂ ਨੇ ਵੀ ਇਹੀ ਕੀਤੀ ਹੈ ਕਿ ਜੋ ਮਰਜ਼ੀ ਹੋ ਜੇ, ਅਸੀਂ ਲੈਂਡ ਪੂਲਿੰਗ ਪਾਲਿਸੀ ਨੂੰ ਲਾਗੂ ਨਹੀਂ ਹੋਣ ਦਿਆਂਗੇ। ਸੰਯੁਕਤ ਕਿਸਾਨ ਮੋਰਚਾ ਯਾਨੀ ਇੱਕ ਲੜੀ ਹੈ ਬਕਾਇਦਾ, ਜਿਵੇਂ ਦੀਵਾਲੀ ਵੇਲੇ ਪਟਾਕੇ ਚੱਲਦੇ ਆ ਨਾ, ਇੱਦਾਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਲੜੀ ਆ, ਲੜੀਵਾਰ ਠਾ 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 ਕਿਵੇਂ ਚੱਲਦੇ ਆ ਸਾਰੇ। ਸੰਯੁਕਤ ਕਿਸਾਨ ਮੋਰਚਾ ਹੋਰ ਕੋਈ ਦਿਨਾਂ ਨੂੰ, ਜਾਣੀ ਆਈ ਸਮਝੋ 13, ਜਦੋਂ ਆਪਾਂ ਗੱਲ ਕਰਦੇ ਹਾਂ ਅਗਸਤ ਦੀ, 13 ਅਗਸਤ ਨੂੰ ਕੌਮੀ ਪੱਧਰ ਤੇ ਪ੍ਰਧਾਨ ਮੰਤਰੀ modi ਤੇ ਇੱਦਾਂ ਹੀ ਜਿਹੜਾ ਅਮਰੀਕਨ ਰਾਸ਼ਟਰਪਤੀ ਹੈ ਟਰੰਪ, ਉਹਨਾਂ ਦੇ ਪੁਤਲੇ ਸਾੜੇ ਜਾਣਗੇ ਤੇ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਦੀ ਗੱਲ ਕੀਤੀ ਜਾਏਗੀ। ਸਾਰੇ ਮੁੱਦਿਆਂ ਨੂੰ ਲੈ ਕੇ ਅੰਦੋਲਨ ਉਸ ਦਿਨ ਦੇ ਕੌਮੀ ਪੱਧਰ ਤੇ ਪ੍ਰੋਟੈਸਟ ਡੇ ਮਨਾਇਆ ਜਾਏਗਾ। ਸੋ ਜੇ ਤਾਂ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਂਦੀ ਹੈ ਜਾਂ ਗੱਲਬਾਤ ਦਾ ਕੋਈ ਰਾਹ ਨਿਕਲਦਾ, ਚੰਗੀ ਗੱਲ ਹੈ।
ਜੋ ਕਿਸਾਨ ਕਹਿ ਰਹੇ ਜੇ ਸਾਡੇ ਹਿੱਤ ਵਿੱਚ ਨਹੀਂ ਤਾਂ ਫਿਰ ਕਿਉਂ ਕੀਤਾ ਜਾਏ? ਘੱਟੋ ਘੱਟ ਸਾਨੂੰ ਕੇਂਦਰ ਸਰਕਾਰ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਉਹੀ ਪ੍ਰਧਾਨ ਮੰਤਰੀ ਜਿਹੜਾ ਅੱਜ ਕਹਿ ਰਿਹਾ ਕਿ ਮੈਂ ਕਿਸਾਨਾਂ ਲਈ ਕੋਈ ਵੀ ਨਿੱਜੀ ਤੌਰ ਤੇ ਵੀ ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਵੀ ਇਹਦੇ ਲਈ ਕੀਮਤ ਚੁਕਾਉਣੀ ਪਵੇ, ਮੈਂ ਕੀਮਤ ਚੁਕਾਉਣ ਲਈ ਤਿਆਰ ਹਾਂ। ਸੋ ਗੱਲਬਾਤ ਦੀ ਮੇਜ਼ ਤੇ ਆ ਕੇ ਕਿਸਾਨਾਂ ਨੂੰ ਮਸਲਾ ਨਿਬੇੜਿਆ ਜਾਣਾ ਚਾਹੀਦਾ, ਨਹੀਂ ਤਾਂ ਸੰਘਰਸ਼ ਦਾ ਬਿਗਲ ਜਿਹੜਾ ਵੱਡੀ ਪੱਧਰ ਤੇ ਵੱਜ ਚੁੱਕਾ ਔਰ ਰਾਜਸੀ ਧਿਰਾਂ ਤਾਂ ਪਹਿਲਾਂ ਹੀ ਤਿਆਰ ਬੈਠੀਆਂ, ਉਹਨਾਂ ਦੇ ਆਪਣੇ ਹਿੱਤ ਹੋ ਸਕਦੇ ਆ, ਪਰ ਗੱਲ ਉਹ ਵੀ ਕਿਸਾਨਾਂ ਦੀ ਕਰਦੇ ਆ।
ਜੀ ਸਿੱਧੂ ਸਾਹਿਬ, ਇਸ ਮਸਲੇ ਦੇ ਉੱਪਰ ਗੱਲ ਭਾਜਪਾ ਦੀ ਕਰਾਂਗੇ। ਉਹੀ ਭਾਜਪਾ ਜਿਹੜੀ ਉਹ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਸੀ, ਜਿਸ ਦਾ ਅਲਟਰਨੇਟ ਹੀ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਆ ਉਹ ਦੱਸੀ ਜਾ ਰਹੀ ਹੈ। ਇਸ ਲੈਂਡ ਪੂਲਿੰਗ ਨੀਤੀ ਦਾ ਭਾਜਪਾ ਵਿਰੋਧ ਕਰ ਰਹੀ ਹੈ। ਸੋ ਇੱਕ ਐਲਾਨ ਕੀਤਾ ਗਿਆ ਹੈ, ਉਹ ਕਹਿੰਦੇ ਕਿ ਕਿਸਾਨੀ ਅੰਦੋਲਨ ਕਰਕੇ ਜਾਂ ਉਹਨਾਂ ਕਾਨੂੰਨਾਂ ਕਰਕੇ ਇੱਕ ਆਪਸ ਦੇ ਵਿੱਚ ਇੱਕ ਵਖਰੇਵਾਂ ਹੈ ਜਿਹੜਾ ਉਹ ਭਾਜਪਾ ਦੇ ਜਿਹੜੇ ਪੰਜਾਬ ਦੇ ਲੀਡਰ ਨੇ ਉਹਨਾਂ 'ਚ ਤੇ ਪਿੰਡਾਂ ਦੇ ਲੋਕਾਂ 'ਚ ਹੋਇਆ ਸੀ, ਜਿਸ ਤੋਂ ਬਾਅਦ ਕਹਿੰਦੇ ਹੁਣ 5 ਸਾਲ ਇਸ ਚੀਜ਼ ਨੂੰ ਬੀਤ ਗਿਆ, ਕਿਉਂਕਿ 2020 ਦੇ ਵਿੱਚ ਸ਼ੁਰੂ ਹੋਇਆ ਸੀ, 25 ਚੱਲ ਰਿਹਾ। ਤਾਂ ਅਜਿਹੇ ਦੇ ਵਿੱਚ ਉਹ ਕਹਿੰਦੇ ਕਿ ਅਸੀਂ ਹੁਣ 5 ਸਾਲ ਬਾਅਦ ਪਿੰਡਾਂ ਦੇ ਲੋਕਾਂ ਕੋਲ ਜਾਵਾਂਗੇ, ਉਹਨਾਂ ਨੂੰ ਮਿਲਾਂਗੇ, ਗੱਲਬਾਤ ਕਰਾਂਗੇ, ਬਹੁਤ ਸਾਰੀਆਂ ਥਾਵਾਂ ਤੇ ਅਸੀਂ ਰੈਲੀਆਂ ਕਰਾਂਗੇ, ਇਸ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕਰਾਂਗੇ। ਸੋ ਭਾਜਪਾ ਬੇਸਿਕਲੀ ਪੰਜਾਬ ਦੇ ਲੋਕਾਂ ਨਾਲ ਕਨੈਕਟ ਕਰਨਾ ਚਾਹੁੰਦੀ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਜੀ ਜੀ ਬਿਲਕੁਲ, ਭਾਜਪਾ ਨੇ ਫੈਸਲਾ ਕੀਤਾ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਜਦੋਂ ਆਪਾਂ ਪੰਜਾਬ ਦਾ ਜ਼ਿਕਰ ਕਰ ਰਹੇ ਹਾਂ ਤਾਂ ਸੁਭਾਵਿਕ ਹੈ, ਜਦੋਂ ਕੋਈ ਕਿਸੇ ਦੇ ਹੱਕ 'ਚ ਹਾਂ ਦਾ ਨਾਅਰਾ ਮਾਰੇਗਾ, ਉਹਨਾਂ ਦੇ ਹੱਕ 'ਚ ਬੋਲੇਗਾ, ਤਾਂ ਉਹ ਸਮਰਥਨ ਕਰਨਗੇ। ਪਿੰਡਾਂ ਵਾਲੇ ਹੋਣ, ਕਿਸਾਨ ਹੋਣ, ਜੇ ਕੋਈ ਕਿਸਾਨਾਂ ਦੇ ਹੱਕ 'ਚ, ਪਿੰਡਾਂ ਦੇ ਹੱਕ 'ਚ ਬੋਲੇਗਾ ਤਾਂ ਲਾਜ਼ਮੀ ਤੌਰ ਤੇ ਹਮਾਇਤ ਮਿਲੇਗੀ। ਸੋ ਭਾਜਪਾ ਨੇ ਵੱਡਾ ਫੈਸਲਾ ਲਿਆ ਕਿ ਕਿਸਾਨੀ ਅੰਦੋਲਨ ਦੀ ਹਮਾਇਤ ਕਰਾਂਗੇ। ਕਿਸਾਨ ਅੰਦੋਲਨ ਬੇਸ਼ੱਕ ਇਸ ਵੇਲੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਚੱਲ ਰਿਹਾ, ਪਰ ਭਾਜਪਾ ਨੇ ਫੈਸਲਾ ਕੀਤਾ ਕਿ ਪਿੰਡ ਪਿੰਡ ਜਾਵਾਂਗੇ ਔਰ ਇਸ ਲੈਂਡ ਪੂਲਿੰਗ ਪਾਲਿਸੀ ਦਾ ਡਟ ਕੇ ਵਿਰੋਧ ਕਰਾਂਗੇ। ਸੋ ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਹਾਂ ਕਿ ਜਿਹੜੇ ਕਿਸਾਨਾਂ ਬਾਰੇ ਕਿਹਾ ਜਾਂਦਾ ਸੀ ਕਿ ਜਿਹੜੀਆਂ ਹਾਕਮ ਧਿਰਾਂ ਇਹਨਾਂ ਦੇ ਖਿਲਾਫ ਖੜੀਆਂ, ਕਿਸਾਨ ਤਾਂ ਦੇਖੋ ਜੀ ਰਸਤੇ ਰੋਕਦੇ ਆ, ਕਿਸਾਨ ਤਾਂ ਬਰਬਾਦੀ ਦਾ ਰਾਹ ਹੈ, ਕਿਸਾਨਾਂ ਕਰਕੇ ਵਿਕਾਸ ਰੁਕੇ, ਸ਼ਹਿਰਾਂ ਦੇ ਵਿਕਾਸ ਨਹੀਂ ਹੁੰਦੇ, ਦੇਸ਼ ਦਾ ਵਿਕਾਸ ਨਹੀਂ ਹੁੰਦਾ। ਉਹੀ ਸਰਕਾਰਾਂ ਹੁਣ ਕਿਸਾਨਾਂ ਦੇ ਹੱਕ 'ਚ ਡਟ ਕੇ ਖੜੀਆਂ, ਚਾਹੇ ਜਿੱਦਾਂ ਆਪਾਂ ਜ਼ਿਕਰ ਕੀਤਾ ਪ੍ਰਧਾਨ ਮੰਤਰੀ modi ਹੋਣ ਤੇ ਅਮਨ ਅਰੋੜਾ ਵੀ ਗੱਲਬਾਤ ਦੀ ਗੱਲ ਕਰ ਰਹੇ ਆ। ਤੇ ਇਸੇ ਤਰੀਕੇ ਨਾਲ ਜਿਹੜਾ ਭਾਜਪਾ ਦੀ ਆਪਾਂ ਗੱਲ ਕੀਤੀ ਹੈ, ਭਾਜਪਾ ਵੀ ਖੁੱਲ੍ਹ ਕੇ ਜਿਹੜਾ ਕਿਸਾਨੀ ਅੰਦੋਲਨ ਦੇ ਹੱਕ 'ਚ ਆ ਗਈ ਹੈ। ਪਹਿਲਾ ਮੌਕਾ ਹੈ ਕਿ ਪੰਜਾਬ ਦੇ ਅੰਦਰ ਹੁਣ ਕਿਸਾਨਾਂ ਦੇ ਹੱਕ 'ਚ ਜਿੱਥੇ ਹੋਰ ਆਵਾਜ਼ਾਂ ਗੂੰਜ ਰਹੀਆਂ, ਉੱਥੇ ਭਾਜਪਾ ਦਾ ਨਾਅਰਾ ਵੀ ਕਿਸਾਨੀ ਦੇ ਹੱਕ 'ਚ ਬੁਲੰਦ ਹੁੰਦਾ ਨਜ਼ਰ ਆ ਰਿਹਾ।
ਜੀ ਬਿਲਕੁਲ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਜਿਸ ਤਰ੍ਹਾਂ ਤੁਸੀਂ ਪਹਿਲਾਂ ਜ਼ਿਕਰ ਕਰ ਚੁੱਕੇ ਹੋ ਕਿ ਸ਼੍ਰੋਮਣੀ akalidal ਹੈ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਇਸ ਪਾਲਿਸੀ ਦੇ ਵਿਰੋਧ ਦੇ ਵਿੱਚ ਆਪਣਾ ਵਿਰੋਧ ਜਤਾ ਰਿਹਾ ਹੈ, ਦਰਸਾ ਰਿਹਾ ਹੈ ਤੇ ਮੀਟਿੰਗਾਂ ਹੋ ਰਹੀਆਂ ਨੇ। ਅੱਜ ਵੀ ਇਸ ਸੰਬੰਧਿਤ ਹੰਗਾਮੀ ਮੀਟਿੰਗ ਹੈ ਜਿਹੜੀ ਉਹ ਕੋਰ ਕਮੇਟੀ ਦੀ ਹੋਈ, ਪਰ ਇਸ ਸਭ ਦੇ ਵਿਚਕਾਰ ਇੱਕ ਗੱਲ ਹੋਰ ਸਾਹਮਣੇ ਆਈ ਕਿ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਤਾਂ ਹੈ ਹੀ ਹੈ, ਕੱਲ੍ਹ ਆਪਾਂ ਜਾਣਦੇ ਹਾਂ ਕਿ ਇਕੱਤਰਤਾ ਹੋਈ ਸੀ ਸਿੰਘ ਸਾਹਿਬਾਨਾਂ ਦੀ, ਤਾਂ ਉੱਥੇ ਕਿਹਾ ਗਿਆ ਸੀ ਕਿ ਕੋਈ ਵੀ ਧਿਰ ਹੈ ਜਿਹੜੀ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਦਾਅਵਾ ਨਾ ਠੋਕੇ। ਇਹ ਸਾਰਿਆਂ ਧਿਰਾਂ ਦੇ ਲਈ ਜਿਹੜਾ ਫੈਸਲਾ ਕੀਤਾ ਗਿਆ ਉਹ ਲਾਗੂ ਹੁੰਦਾ ਹੈ। ਸੋ ਅਜਿਹੇ ਦੇ ਵਿੱਚ ਅੱਜ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਇੱਕ ਬਿਆਨ ਆਉਂਦਾ, ਉਹ ਕਹਿੰਦੇ ਕਿ ਆਪਾਂ ਸਾਰੇ ਇਕੱਠੇ ਹੋਈਏ, ਪੰਥ ਦੀ ਜਿਹੜੀ ਪਾਰਟੀ ਆ ਉਹਨੂੰ ਬਚਾਈਏ।
ਜੀ।
ਤੇ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਜੇ ਕੋਈ ਗਲਤੀ ਹੈ ਜਿਹੜੀ ਮੇਰੇ ਤੋਂ ਹੋਈ ਹੋਵੇ ਮੈਨੂੰ ਮਾਫ ਕਰੋ, ਪਰ ਇਕੱਠੇ ਹੋਵੋ। ਸੁਨੇਹੇ ਨੂੰ ਕਿਵੇਂ ਦੇਖਦੇ ਹੋ ਸਿਆਸੀ ਤੌਰ ਤੇ?
ਬਿਲਕੁਲ ਅਹਿਮ ਸਵਾਲ ਹੈ। ਦੇਖੋ, ਇਹਦਾ ਤਾਂ ਸਿੱਧੇ ਤੌਰ ਤੇ ਸੁਨੇਹਾ ਕਿ ਸੁਖਬੀਰ ਬਾਦਲ ਜਿਹੜੇ ਉਹਨਾਂ ਨਾਲ ਰੁੱਸ ਕੇ ਗਏ ਸੀ ਵੱਖ ਵੱਖ, ਜਿੱਦਾਂ ਪਿਛਲੇ ਦਿਨਾਂ 'ਚ ਆਪਾਂ ਜਾਣਦੇ ਹਾਂ ਸਿਕੰਦਰ ਸਿੰਘ ਮਲੂਕਾ, ਜਿਹੜੇ ਕਿ ਅਕਾਲੀ ਦਲ ਦੇ ਵੱਡੇ ਕੱਦਾਵਰ ਆਗੂ ਮਾਲਵੇ ਦੇ, ਤਾਂ ਜਿੱਦਾਂ ਮੈਂ ਅਕਸਰ ਕਹਿਣਾ ਹੁੰਦਾ ਕਿ ਬਾਦਲਾਂ ਤੋਂ ਬਾਅਦ ਦੂਜਾ ਵੱਡਾ ਨਾਮ ਮਾਲਵੇ 'ਚ ਸਿਕੰਦਰ ਸਿੰਘ ਮਲੂਕਾ ਦਾ, ਉਹ ਰੁੱਸ ਕੇ ਚਲੇ ਗਏ, ਉਹ ਵਾਪਸ ਆ ਗਏ।
ਬਿਲਕੁਲ ਜੀ।
ਇੱਦਾਂ ਕੁਝ ਹੋਰ ਆਗੂ ਹੁਣ ਜਦੋਂ ਆਪਾਂ ਇਸ ਵੇਲੇ ਗੱਲ ਕਰ ਰਹੇ ਹਾਂ ਤਾਂ ਬਲਦੇਵ ਸਿੰਘ ਮਾਨ ਸੰਗਰੂਰ ਦੇ ਵੱਡੇ, ਮਾਲਵੇ ਦੇ ਵੀ ਆਪਾਂ ਕਹਿ ਸਕਦੇ ਹਾਂ ਵੱਡੇ ਕੱਦਾਵਰ ਅਕਾਲੀ ਆਗੂ, ਕਿਸੇ ਵੇਲੇ ਕੈਬਨਿਟ ਮੰਤਰੀ ਵੀ ਰਹੇ ਹੈ, MLA ਵੀ ਰਹੇ ਹੈ, ਵੱਖ ਵੱਖ ਅਹੁਦਿਆਂ 'ਤੇ ਰਹੇ ਹੈ।
ਹੂੰ
ਉਹਨਾਂ ਦਾ ਵੀ ਰਸੇਵਾਂ ਸੀ ਕੋਈ ਨੀਤੀਆਂ ਨੂੰ ਲੈ ਕੇ, ਤੇ ਅਲਵਿਦਾ ਆਖ ਕੇ ਉਹ ਦੂਜੇ ਗਰੁੱਪ 'ਚ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਹਦੇ ਚਲੇ ਗਏ ਸੀ। ਹਾਲਾਂਕਿ ਮੈਂ ਜਰਨਲਿਸਟ ਦੇ ਤੌਰ 'ਤੇ ਦੇਖਦਾ ਰਿਹਾ ਕਿ ਲੰਬੇ ਸਮੇਂ 'ਚ ਜੇ ਸੰਗਰੂਰ 'ਚ ਕੋਈ ਟਕਰਾਅ ਰਿਹਾ ਤਾਂ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਦਾ ਗਰੁੱਪ ਹੁੰਦਾ ਸੀ, ਦੂਜੇ ਪਾਸੇ ਬਲਦੇਵ ਸਿੰਘ ਮਾਨ ਤੇ ਇਹਨਾਂ ਦਾ ਗਰੁੱਪ ਹੁੰਦਾ ਸੀ। ਬਲਦੇਵ ਸਿੰਘ ਮਾਨ ਤੇ ਸੁਖਦੇਵ ਸਿੰਘ ਢੀਂਡਸਾ ਹਮੇਸ਼ਾ ਹੀ ਟਕਰਾਅ 'ਚ ਰਹੇ ਆ। ਇਹਦਾ ਕ੍ਰੈਡਿਟ ਕਹਿ ਲਈਏ ਆਪਾਂ, ਕਹਿ ਲਈਏ ਕਿ ਵੀ ਮਾਨ ਜਿਹੜਾ ਹੈਗਾ, ਪ੍ਰਕਾਸ਼ ਸਿੰਘ ਬਾਦਲ ਜਿਹੜਾ ਅਕਾਲੀ ਆਗੂ ਪ੍ਰਧਾਨ ਰਹੇ ਆ, ਮੁੱਖ ਮੰਤਰੀ ਰਹੇ ਆ, ਉਹਨਾਂ ਨੂੰ ਜਾਂਦਾ ਕਿ ਕਿਵੇਂ ਢੀਂਡਸਾ ਔਰ ਬਲਦੇਵ ਮਾਨ ਨੂੰ ਦੋਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਰੱਖਿਆ। ਖੈਰ ਅਲੱਗ-ਅਲੱਗ ਹੋ ਗਏ, ਪਰ ਅੱਜ ਫੇਰ ਹੁਣ ਜਦੋਂ ਦੁਬਾਰਾ ਆਪਾਂ ਗੱਲ ਕਰ ਰਹੇ ਹਾਂ ਤਾਂ ਬਲਦੇਵ ਸਿੰਘ ਮਾਨ ਨੇ ਬਕਾਇਦਾ ਆਪਣੇ ਤੌਰ ਤੇ ਵੀ ਐਲਾਨ ਕੀਤਾ ਆਪਣੇ ਸਮਰਥਕਾਂ ਦੇ ਨਾਲ, ਤਾਂ ਭਲਕੇ ਉਹ ਫੇਰ ਘਰ ਵਾਪਸੀ, ਜਿਹਨੂੰ ਪੋਲੀਟੀਕਲ ਭਾਸ਼ਾ 'ਚ ਕਿਹਾ ਜਾਂਦਾ, ਅਕਾਲੀ ਦਲ ਨੂੰ ਜੁਆਇਨ ਕਰ ਰਿਹਾ। ਸੁਖਬੀਰ ਬਾਦਲ ਲਈ ਇੱਕ ਵੱਡਾ ਹੁੰਗਾਰਾ ਤੇ ਹੁਲਾਰਾ ਤਾਂ ਹੈ ਹੀ ਹੈ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਜਿਹੜੀ ਗੱਲ ਕਹੀ ਹੈ ਕਿ ਵੱਖਰੇ ਵੱਖਰੇ ਤੌਰ ਤੇ ਜਦੋਂ ਬੈਠੇ ਹੋ ਤਾਂ ਅਕਾਲੀ ਦਲ ਦੀ ਸ਼ਕਤੀ ਨੂੰ ਖੋਰਾ ਲੱਗਦਾ। ਅਕਾਲ ਤਖਤ ਕਿਸੇ ਵੀ ਇੱਕ ਧਿਰ ਦੇ ਨਾਲ ਨਹੀਂ, ਇਸ ਕਰਕੇ ਅਕਾਲੀ ਦਲ ਸਾਂਝੇ ਤੌਰ ਤੇ ਇੱਕ ਏਕਤਾ ਦੇ ਰੂਪ 'ਚ ਅੱਗੇ ਵਧਣਾ ਚਾਹੀਦਾ, ਤਾਂ ਹੀ ਮਾਮਲਿਆਂ ਦਾ ਹੱਲ ਨਿਕਲੇਗਾ। ਕਿਤੇ ਜਿਹੜਾ ਅਕਾਲ ਤਖਤ ਦੇ ਜਥੇਦਾਰ ਵੱਲੋਂ ਕਿਹਾ ਗਿਆ ਉਹਦੇ ਬਾਰੇ 'ਚ ਹੁਣ ਪੰਜ ਮੈਂਬਰੀ ਕਮੇਟੀ ਵੱਲੋਂ ਅਜੇ ਤੱਕ ਖੁੱਲ੍ਹ ਕੇ ਕੋਈ ਟਿੱਪਣੀ ਨਹੀਂ ਆਈ, ਕੀ ਕਹਿਣਗੇ, ਕੀ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਉਸ ਨੂੰ ਪ੍ਰਵਾਨ ਕਰਦੇ ਆ ਜਾਂ ਵੱਖਰੇ ਤੌਰ ਤੇ ਉਹ ਵੀ ਕਹਿੰਦੇ ਕਿ ਅਸੀਂ 15 ਲੱਖ ਮੈਂਬਰਾਂ ਦੀ ਭਰਤੀ ਕੀਤੀ ਹੈ।
ਜੀ।
ਸੁਖਬੀਰ ਬਾਦਲ ਦੀ ਲੀਡਰਸ਼ਿਪ ਨੂੰ, ਹਾਲਾਂਕਿ ਸੁਖਬੀਰ ਬਾਦਲ ਬਾਰੇ ਜਿੱਦਾਂ ਤੁਸੀਂ ਕਿਹਾ ਮੀਡੀਆ 'ਚ ਆ ਰਿਹਾ ਕਿ ਉਹਨਾਂ ਨੇ ਕਿਹਾ ਕਿ ਮੈਂ ਨਿਮਰਤਾ ਨਾਲ ਜੋ ਵੀ ਗੁਨਾਹ ਗਲਤੀ ਹੋਈ ਹੈ ਮਾਫੀ ਮੰਗਦਾ ਹਾਂ, ਤਿਆਰ ਹਾਂ ਇਹਦੇ ਲਈ।
ਹੂੰ
ਪਰ ਕੀ ਪੰਜ ਮੈਂਬਰੀ ਕਮੇਟੀ ਇਹਦੇ ਲਈ ਤਿਆਰ ਹੋਏਗੀ ਜਾਂ ਕੋਈ ਹੋਰ ਵੱਖਰੇ ਤੌਰ ਤੇ ਆਉਣ ਵਾਲੇ ਦਿਨਾਂ, ਜਿੱਦਾਂ ਉਹਨਾਂ ਨੇ 11 ਅਗਸਤ ਦਾ ਐਲਾਨ ਕੀਤਾ ਬਈ ਹੈ, ਚਲੋ ਤੇਜਾ ਸਿੰਘ ਸਮੁੰਦਰੀ ਹਾਲ 'ਚ ਨਹੀਂ ਹੋਏਗਾ, ਪਰ ਕਿਤੇ ਹੋਰ ਵੀ ਸਮਾਗਮ ਹੋ ਸਕਦਾ ਉਹਨਾਂ ਦਾ, ਕੀ ਉਹ ਵੱਖਰੇ ਤੌਰ ਤੇ ਅਕਾਲੀ ਦਲ ਬੁਲੰਦ ਕਰਨਗੇ, ਕਾਇਮ ਕਰਨਗੇ ਜਾਂ ਸੁਖਬੀਰ ਬਾਦਲ ਦੀ ਅਪੀਲ ਨੂੰ ਪ੍ਰਵਾਨ ਕਰਨਗੇ, ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ। ਪੰਥਕ ਤੇ ਅਕਾਲੀ ਰਾਜਨੀਤੀ ਵੀ ਕਾਫੀ ਨਵੇਂ ਤੌਰ ਤੇ ਕਰਵਟ ਲੈਂਦੀ ਨਜ਼ਰ ਆ ਰਹੀ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਅਕਾਲੀ ਦਲ ਦੇ ਹੀ ਲੀਡਰ ਦੀ ਕਰਾਂਗੇ, ਬਿਕਰਮ ਮਜੀਠੀਆ। ਬਿਕਰਮ ਮਜੀਠੀਆ ਨੇ ਜਿਹੜੇ ਉਹ ਫਿਲਹਾਲ ਉਹਨਾਂ ਨੂੰ ਕਿਸੇ ਪਾਸਿਓਂ ਕੋਈ ਰਾਹਤ ਜਿਹੀ ਮਿਲਦੀ ਦਿਖਾਈ ਨਹੀਂ ਦੇ ਰਹੀ, ਨਾ ਤਾਂ ਬੈਰਕ ਬਦਲਣ ਵਾਲੀ ਜਿਹੜੀ ਪਟੀਸ਼ਨ ਆ ਉਹਦੇ ਤੇ ਕੋਈ ਗੱਲਬਾਤ ਬਣਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਉਸ ਤੋਂ ਇਲਾਵਾ ਇੱਕ ਹੋਰ FIR ਹੈ ਜਿਹੜੀ ਉਹ ਦਰਜ ਹੋ ਗਈ ਅੱਜ, ਕਿਉਂਕਿ ਕਹਿੰਦੇ ਸਰਕਾਰੀ ਜਦੋਂ ਰੇਡ ਹੋਈ, ਵਿਜੀਲੈਂਸ ਦੀ ਰੇਡ ਹੋਈ, ਤਾਂ ਕਹਿੰਦੇ ਕੰਮ 'ਚ ਰੁਕਾਵਟ ਪਾਈ ਗਈ, ਜਿਸ ਕਰਕੇ ਵਿਜੀਲੈਂਸ ਦੇ ਜਿਹੜੇ SSP ਨੇ ਉਹਨਾਂ ਨੇ ਸ਼ਿਕਾਇਤ ਕਰਤੀ ਤੇ ਅੱਜ ਇੱਕ ਹੋਰ FIR ਹੈ ਜਿਹੜੀ ਉਹਨਾਂ ਦੇ ਨਾਮ ਤੇ ਕੱਟੀ ਹੈ। ਜੀ।
ਬਿਲਕੁਲ, ਮੀਡੀਆ 'ਚ ਅੱਜ ਹੀ ਇਹ ਗੱਲ ਸਾਹਮਣੇ ਆਈ ਹੈ ਕਿ ਅਕਾਲੀ ਦਲ ਦੇ ਜਿਹੜੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ, ਉਹ ਆਪਾਂ ਸਾਰੇ ਜਾਣਦੇ ਨਾਭਾ ਜੇਲ੍ਹ 'ਚ ਨਜ਼ਰਬੰਦ ਹੈ। ਸੰਪਤੀ ਦਾ ਵਧੇਰੇ ਜਿਹੜਾ ਵਧਾਉਣ ਨੂੰ ਲੈ ਕੇ, ਆਪਣੇ ਸਾਧਨਾਂ ਤੋਂ ਲੈ ਕੇ ਵਿਜੀਲੈਂਸ ਉਹਨਾਂ ਦੀ ਪੁੱਛ ਪੜਤਾਲ ਕਰ ਰਹੀ ਹੈ, ਉਹ ਤਾਂ ਹੈ ਹੀ ਮਾਮਲਾ। ਪਰ ਹੁਣ ਜਿਹੜੀ ਨਵੀਂ FIR ਦਰਜ ਹੋਈ, ਉਹਦੇ 'ਚ ਇਹੀ ਹੈ ਕਿ ਜੋ ਵਿਜੀਲੈਂਸ ਵਾਲੇ ਉਹਨਾਂ ਤੋਂ ਪੁੱਛਗਿੱਛ ਕਰਨ ਆਏ ਸੀ ਜਾਂ ਪੁੱਛਗਿੱਛ ਕਰ ਰਹੇ ਸੀ, ਉਹਨਾਂ ਦੇ ਕੰਮ 'ਚ ਰੁਕਾਵਟ ਪਾਈ ਗਈ, ਮੁਸ਼ਕਲਾਂ ਖੜ੍ਹੀਆਂ ਕੀਤੀਆਂ ਗਈਆਂ। ਉਸ ਨੂੰ ਲੈ ਕੇ ਇੱਕ ਨਵੀਂ FIR, ਜਾਣੀ ਕਿਹਾ ਜਾ ਸਕਦਾ ਕਿ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਘਟਣ ਦਾ ਨਾਂ ਨਹੀਂ ਲੈ ਰਹੀਆਂ। ਹਾਲਾਂਕਿ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ, ਅੱਜ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਇਸ ਮਾਮਲੇ ਤੇ ਲੈ ਕੇ ਬਹਿਸ ਹੈ। ਹਾਕਮ ਧਿਰ ਕੀ ਉੱਥੇ ਤਰਕ ਦਿੰਦੀ ਹੈ, ਮਜੀਠੀਆ ਦੇ ਐਡਵੋਕੇਟ ਕੀ ਤਰਕ ਦਿੰਦੇ ਆ, ਉਹ ਤਾਂ ਜੋ ਬਾਅਦ ਚ ਅਦਾਲਤ ਵੱਲੋਂ ਫੈਸਲਾ ਸਾਹਮਣੇ ਆਏਗਾ ਦੇਖਿਆ ਜਾਏਗਾ। ਪਰ ਜਿੱਥੇ ਅਦਾਲਤਾਂ 'ਚ ਲੜਾਈ ਚੱਲ ਰਹੀ ਹੈ, ਉੱਥੇ ਜਿਹੜਾ ਪ੍ਰਸ਼ਾਸਕੀ ਪੱਧਰ ਤੇ, ਉੱਥੇ ਇਸ ਤੋਂ ਇਲਾਵਾ ਫੀਲਡ ਦੇ ਵਿੱਚ ਵੀ, ਕਿਉਂਕਿ ਜਦੋਂ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਸੁਖਬੀਰ ਬਾਦਲ ਨੇ ਇਹ ਵੀ ਐਲਾਨ ਕੀਤਾ ਕਿ ਜਿਹੜੀਆਂ ਵੀ ਜ਼ਿਆਦਤੀਆਂ, ਉਹਨਾਂ ਜ਼ਿਆਦਤੀਆਂ ਦੇ ਖਿਲਾਫ ਅਕਾਲੀ ਦਲ ਚਾਹੇ ਬਿਕਰਮ ਮਜੀਠੀਆ ਨਾਲ ਹੋ ਰਹੀ ਹੈ ਜਾਂ ਹੋਰਾਂ ਨਾਲ ਹੋ ਰਹੀ ਹੈ, ਅਕਾਲੀ ਦਲ ਡਟ ਕੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਜ਼ਿਆਦਤੀਆਂ ਦੇ ਖਿਲਾਫ ਖੜ੍ਹਾ ਔਰ ਆਉਣ ਵਾਲੇ ਦਿਨਾਂ 'ਚ ਵੀ ਇਸੇ ਸਖਤੀ ਨਾਲ ਟੱਕਰੇਗਾ। ਸੋ ਬਿਕਰਮ ਮਜੀਠੀਆ ਨੂੰ ਲੈ ਕੇ ਅਕਾਲੀ ਦਲ ਦੇ ਅੰਦਰ ਵੀ ਤਿੱਖਾ ਰੋਸ ਹੈ ਔਰ ਪਾਰਟੀ ਦੇ ਅੰਦਰ ਵੀ ਵਿਰੋਧ ਹੈ। ਦੂਜੇ ਪਾਸੇ ਲਗਾਤਾਰ ਆਪ ਲਈ ਵੀ ਨਿਸ਼ਾਨਾ ਬਣਿਆ ਵਾ ਮਜੀਠੀਆ। ਉਹ ਇੱਕੋ ਗੱਲ ਕਹਿੰਦੇ, ਦੇਖੋ ਜੀ ਵੱਡਾ ਨਸ਼ੇ ਤਸਕਰ ਦੇ ਮਾਮਲੇ ਨੂੰ ਲੈ ਕੇ ਕਹਿੰਦੇ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਭਾਜਪਾ ਵਾਲੇ ਹੋਣ, ਇੱਕ ਪਾਸੇ ਤਾਂ ਕਹਿੰਦੇ ਪੰਜਾਬ 'ਚੋਂ ਨਸ਼ੇ ਖਤਮ ਹੋਣੇ ਚਾਹੀਦੇ ਆ, ਦੂਜੇ ਪਾਸੇ ਕਹਿੰਦੇ ਦੇਖੋ ਜੀ ਮਜੀਠੀਆ ਦੀ ਹਮਾਇਤ ਕਰਦੇ ਆ। ਸੋ ਮਜੀਠੀਆ ਵੱਡਾ ਇਸ ਵੇਲੇ ਵਿਵਾਦਾਂ ਦੇ ਮੁੱਦਿਆਂ ਨੂੰ ਲੈ ਕੇ ਘਿਰਿਆ ਹੋਇਆ, ਦੇਖਿਆ ਜਾਏਗਾ ਇਹਨਾਂ ਵਿਵਾਦਾਂ ਚੋਂ, ਮੁਸ਼ਕਲਾਂ ਚੋਂ ਕਿਵੇਂ ਤੇ ਕਿਵੇਂ ਤੇ ਕਿੱਦਾਂ ਬਾਹਰ ਆਉਂਦੇ ਆ। ਜੀ।
ਜੀ ਸਿੱਧੂ ਸਾਹਿਬ, ਸਮਾਂ ਬਹੁਤ ਥੋੜ੍ਹਾ ਹੈ, ਪਰ ਡਿਸਕਸ਼ਨ ਹੈ ਜਿਹੜੀ ਉਹ ਇਸ ਖਬਰ ਦੀ ਵੀ ਬਣਦੀ ਹੈ ਕਿ ਜੋ ਹਰਿਆਣਾ ਕਮੇਟੀ ਦੇ ਪ੍ਰਧਾਨ ਨੇ ਝੀਂਡਾ, ਜਿਹੜੇ ਕਿ ਰੀਸੈਂਟਲੀ ਨਵੇਂ ਪ੍ਰਧਾਨ ਬਣੇ ਸੀ, ਉਹਨਾਂ ਨੇ ਇੱਕ ਅਪੀਲ ਕੀਤੀ ਹੈ ਐਸਜੀਪੀਸੀ ਪ੍ਰਧਾਨ ਧਾਮੀ ਸਾਹਿਬ ਨੂੰ, ਕਹਿੰਦੇ ਕਿ ਸਾਨੂੰ ਸਰਾਂ ਵਾਸਤੇ ਜ਼ਮੀਨ ਦੇ ਦਿਓ ਸੰਗਤ ਵਾਸਤੇ ਤਾਂ ਕਿ ਅਸੀਂ ਸਰਾਂ ਬਣਾ ਸਕੀਏ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ? ਕਿਉਂਕਿ ਜੇ ਹਰਿਆਣਾ ਬੋਰਡ ਮੰਗੂਗਾ ਤਾਂ ਫਿਰ ਕਈ ਚੀਜ਼ਾਂ ਹੋਰ ਸਾਹਮਣੇ ਆ ਸਕਦੀਆਂ ਨੇ।
ਜੀ। ਬਿਲਕੁਲ ਸਹੀ ਕਿਹਾ ਤੁਸੀਂ। ਆਪਾਂ ਜਿੱਦਾਂ ਤੁਸੀਂ ਸਮੇਂ ਦੀ ਗੱਲ ਕੀਤੀ, ਆਪਾਂ ਕੁਝ 'ਚ ਸਮੁੰਦਰ ਬੰਦ ਕਰ ਦਿੰਦੇ ਹਾਂ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਆ ਨਵੇਂ ਚੁਣ ਕੇ ਆਏ ਜਗਦੀਸ਼ ਸਿੰਘ ਝੀਂਡਾ, ਬੜੀ ਉਹਨਾਂ ਨੇ ਕੁਰਬਾਨੀ ਕੀਤੀ ਹੈ ਕਮੇਟੀ ਬਣਾਉਣ ਦੇ ਲਈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਜਿੱਥੋਂ ਤੱਕ ਉਹਨਾਂ ਨੇ ਕਿਹਾ ਕਿ 2 ਏਕੜ ਜ਼ਮੀਨ ਦਿੱਤੀ ਜਾਵੇ ਉੱਥੇ ਸਰਾਂ ਬਣਾਉਣ ਦੇ ਲਈ, ਔਰ ਸਰਾਂ ਵੀ ਜਿਹੜੀ ਦਰਬਾਰ ਸਾਹਿਬ ਕੰਪਲੈਕਸ ਹੈ ਉਹਦੇ ਦਾਇਰੇ 'ਚ ਹੀ ਦਿੱਤੀ ਜਾਏ, ਇਹ ਤਾਂ ਹੁਣ ਐਸਜੀਪੀਸੀ ਨੇ ਫੈਸਲਾ ਕਰਨਾ ਹੈ, ਪਰ ਕਾਫੀ ਵੱਡਾ ਸਵਾਲ ਲੱਗਦਾ ਕਿਵੇਂ ਪੋਸੀਬਲ ਹੋਏਗਾ, ਕਿਉਂਕਿ ਜੇ ਹਰਿਆਣਾ ਦੀ ਸੰਗਤ ਇੱਦਾਂ ਦੀ ਗੱਲ ਹੈ ਤਾਂ ਫਿਰ ਯੂਪੀ ਦੀ ਸੰਗਤ ਲਈ ਵੀ ਹੋ ਸਕਦੀ ਹੈ, ਵਿਦੇਸ਼ਾਂ ਤੋਂ ਬਹੁਤ ਭਾਰੀ ਸੰਗਤ ਆਉਂਦੀ ਹੈ, ਉਹਨਾਂ ਲਈ ਵੀ ਹੋ ਸਕਦੀ ਹੈ। ਇਹ ਫਿਰ ਆਪਾਂ ਵੱਖਰੇ ਵੱਖਰੇ ਘਰ, ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਉੱਥੇ ਜਾ ਕੇ ਤਾਂ ਅਸੀਂ ਸਾਰੇ ਧਰਮ, ਸਾਰੇ ਮਜ਼ਹਬ, ਸਾਰੀਆਂ ਜਾਤਾਂ ਭੁਲਾ ਦਿੰਦੇ ਹਾਂ, ਫਿਰ ਹਰਿਆਣਾ, ਪੰਜਾਬ, ਯੂਪੀ ਉੱਥੇ ਜੇ ਅਲੱਗ-ਅਲੱਗ ਜਾ ਕੇ ਆਪਣੀਆਂ ਜਗ੍ਹਾ ਬਣਾਵਾਂਗੇ ਤਾਂ ਕੀ ਸੁਨੇਹਾ ਜਾਏਗਾ? ਇਹਦਾ ਫੈਸਲਾ ਐਸਜੀਪੀਸੀ ਨੇ ਕਰਨਾ, ਪਰ ਬੀਇੰਗ ਏ ਜਰਨਲਿਸਟ ਮੈਨੂੰ ਲੱਗਦਾ ਕਿ ਪੋਸੀਬਲ ਨਹੀਂ ਹੈ। ਦੂਜੀ ਗੱਲ ਜਿਹੜੀ ਇੱਕ ਚੰਗੀ ਗੱਲ ਹੋ ਰਹੀ ਹੈ ਉਹ ਹੈ ਕਿ ਹਰਿਆਣਾ 'ਚ ਵੱਖਰੀ ਕਮੇਟੀ ਬਣਨ ਤੋਂ ਬਾਅਦ ਹਰਿਆਣਾ ਦੇ ਅੰਦਰ ਵੀ ਸਿੱਖਾਂ ਦੇ ਜਿਹੜੇ ਧਾਰਮਿਕ ਸਥਾਨ ਹੈ ਉਹਨਾਂ ਦੀ ਗੱਲ ਵੱਡੀ ਪੱਧਰ ਤੇ ਹੋ ਰਹੀ ਹੈ। ਵਿਰਾਸਤ ਖਾਲਸਾ ਕੁਰੂਕਸ਼ੇਤਰ ਦੇ ਵਿੱਚ ਪੰਜਾਬ ਦੀ ਤਰਜ਼ ਤੇ ਬਣਨ ਜਾ ਰਿਹਾ ਔਰ ਕਹਿੰਦੇ ਆ ਕਿ ਛੇਤੀ ਉਹਦੇ ਤੇ ਲਈ ਜ਼ਮੀਨ ਦੀ ਗੱਲ ਵੀ ਕੀਤੀ ਜਾ ਰਹੀ ਕਿ 3 ਏਕੜ ਦੀ ਜ਼ਮੀਨ ਜਿਹੜੀ ਹੈਗੀ ਹੈ ਉਹਦੇ 'ਚ ਵਿਰਾਸਤ ਖਾਲਸਾ ਬਣੇਗਾ, ਜਿਹਦੇ 'ਚ ਸਿੱਖਾਂ ਦੀਆਂ ਯਾਦਗਾਰਾਂ, ਸਿੱਖੀ ਦਾ ਸੁਨੇਹਾ ਉਸ ਕੰਪਲੈਕਸ 'ਚੋਂ ਜਾਏਗਾ। ਚੰਗੀ ਗੱਲ ਹੈਗੀ ਹੈ। ਇਹਨਾਂ ਮੁੱਦਿਆਂ ਨੂੰ ਲੈ ਕੇ ਹਰਿਆਣਾ 'ਚ ਸਿੱਖੀ ਦੀ ਮਜ਼ਬੂਤੀ ਲਈ ਵੀ ਝੀਂਡਾ ਸਾਹਿਬ ਵੱਲੋਂ ਕੰਮ ਕੀਤਾ ਜਾ ਰਿਹਾ। ਇਸ ਲਿਹਾਜ਼ ਨਾਲ ਤਾਂ ਹਰਿਆਣਾ ਦੀ ਕਮੇਟੀ ਚੰਗੇ ਕੰਮ ਕਰ ਰਹੀ ਹੈ, ਪਰ ਕੁਝ ਮੁੱਦਿਆਂ ਤੇ ਹਰਿਆਣਾ ਦੇ ਸਿੱਖਾਂ ਦੀ ਖਾਤਰ ਝੀਂਡਾ ਸਾਹਿਬ ਦਾ ਇੱਕ ਆਪਣਾ ਨਜ਼ਰੀਆ ਹੋ ਸਕਦਾ ਹੈ। ਇਹਦੇ ਬਾਰੇ ਵਿਸਤਾਰ 'ਚ ਤਾਂ ਉਹੀ ਜਾਣਕਾਰੀ ਦੇ ਸਕਦੇ ਆ, ਪਰ ਇਹ ਜ਼ਰੂਰ ਕਿਹਾ ਜਾ ਸਕਦਾ ਕਿ ਝੀਂਡਾ ਸਾਹਿਬ ਦੀ ਅਗਵਾਈ 'ਚ ਹਰਿਆਣਾ 'ਚ ਸਿੱਖਾਂ ਦੇ ਭਲੇ ਲਈ ਔਰ ਸਿੱਖੀ ਦੇ ਸੁਨੇਹੇ ਲਈ ਕਿ ਜਿਹੜੇ ਨਵੇਂ ਕਦਮ ਲਏ ਜਾ ਰਹੇ, ਸਟੈਪਸ ਲਏ ਜਾ ਰਹੇ ਆ, ਉਹ ਸ਼ਲਾਘਾਯੋਗ ਨੇ।
ਜੀ ਜੀ
ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ, ਅੱਜ ਦੀ ਵਿਚਾਰ ਚਰਚਾ ਜਿਹੜੀ ਤੁਹਾਨੂੰ ਪਸੰਦ ਆਈ ਹੋਏਗੀ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।